ਮੈਂ ਬੰਦਾ ਅਨਲੀਗਲ ਤਰੀਕੇ ਨਾਲ ਜਨਾਨੀ ਨਾਲ ਫੜਿਆ ਗਿਆ।
ਸੋ ਦੋਸਤੋ, ਗੜੇ ਦੇ ਵਿੱਚ ਘਰ ਵਾਲੇ ਨੇ ਆਪਣਾ ਘਰ ਵਾਲਾ ਫੜਿਆ ਗੈਰ ਜਨਾਨੀ ਦੇ ਨਾਲ।
ਦੇਖ ਸਕਦੇ ਹੋ ਕਿ ਆਪਣੀ ਘਰ ਵਾਲੀ ਨੇ ਜਿਹੜਾ ਘਰ ਵਾਲਾ ਫੜ ਲਿਆ। ਦੇਖ ਸਕਦੇ ਹੋ ਗੜੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਆਹ ਦੇਖੋ ਜੀ, ਇੱਥੇ ਹੰਗਾਮਾ ਹੋ ਰਿਹਾ।
ਆ ਦੇਖੋ, ਜਨਾਨੀ ਹੈ, ਇਹਨੇ ਸਾਲ ਹੋ ਗਿਆ ਮੇਰੇ ਘਰ।
ਮੌਕੇ ਦੀਆਂ ਤਸਵੀਰਾਂ ਜੀ, ਗੜੇ ਦੇ ਵਿੱਚ ਘਰ ਵਾਲੇ ਨੇ ਫੜਿਆ ਆਪਣਾ ਘਰ ਵਾਲਾ ਗੈਰ ਮਰਦ ਦੇ ਨਾਲ।
ਸਾਂਝੀਆਂ ਕਰ ਰਹੇ ਹਾਂ ਸਿੱਧੀਆਂ ਇਸ ਵੇਲੇ ਦੀਆਂ
ਆਹ ਦੇਖੋ ਸਿੱਧੀਆਂ ਤਸਵੀਰਾਂ ਮੌਕੇ ਦੀਆਂ, ਗੈਰ ਮਰਦ ਨਾਲ ਆਪਣਾ ਆਪਣੀ ਜਿਹੜਾ ਘਰ ਵਾਲਾ ਫੜਿਆ ਜਨਾਨੀ ਨੇ ਗੈਰ ਮਰਦ ਨਾਲ, ਸਾਲ ਹੋ ਗਿਆ ਸ਼ਾਇਦ ਬਾਹਰ ਰਹਿ ਰਿਹਾ ਜੀ।
ਘਰ ਵਾਲੀ ਨੇ ਘਰ ਵਾਲਾ ਫੜ ਲਿਆ ਗੜੇ ਦੇ ਵਿੱਚ। ਤੇ ਦੇਖ ਸਕਦੇ ਹੋ ਫੜਿਆ ਗਿਆ। ਇੱਕ ਜਿਹੜੀ ਹੈ ਮਹਿਲਾ ਦੇ ਉੱਤੇ ਆਰੋਪ ਲੱਗ ਰਿਹਾ ਕਿ ਉਹ ਮਹਿਲਾ ਜਿਹੜੀ ਹੈ ਆਈ ਸੀਗੀ ਮੌਕੇ ਦੱਸੀ ਜਾ ਰਹੀ ਹੈ।
ਦੇਖੋ ਮੌਕੇ ਦੀਆਂ ਤਸਵੀਰਾਂ, ਸਿੱਧੀਆਂ ਤਸਵੀਰਾਂ ਗੜੇ ਤੋਂ ਤੁਹਾਨੂੰ ਦਿਖਾ ਰਹੇ ਆ ਜੀ।
ਤਸਵੀਰਾਂ
ਆ ਦੇਖੋ, ਮਾਰਨ ਤੱਕ ਜਾ ਰਿਹਾ ਮੈਨੂੰ। ਦੇਖੋ, ਆ ਦੇਖੋ, ਇਹ ਜਨਾਨੀ ਨੇ ਮੇਰਾ ਘਰ ਖਰਾਬ ਕੀਤਾ ਹੋਇਆ।
ਕੀ ਗੱਲਬਾਤ ਕੀ ਹੋਈ ਮੈਡਮ? ਕੀ ਸਾਰੀ ਗੱਲਬਾਤ ਹੈਗੀ?
ਦੇਖੋ, ਇਹ ਜਨਾਨੀ ਮੈਨੂੰ ਧਮਕੀਆਂ ਦਵਾਉਂਦੀ, ਕਹਿੰਦੀ ਮੈਂ ਤੈਨੂੰ ਛੱਡਣਾ ਨਹੀਂ, ਆਪਣੇ ਬੰਦੇ ਨੂੰ ਤਲਾਕ ਦੇ।
ਹੂੰ
ਨਹੀਂ ਜਾਣ ਦੇਣਾ ਮੈਂ। ਸ਼ਕਲ ਦਿਖਾ ਦੀ, ਸ਼ਕਲ ਦਿਖਾ। ਇਹ ਬੰਦੇ ਨੇ ਹੁਣੇ
ਮੈਡਮ ਕਹਿਣਾ ਚਾਹੁੰਦੇ ਹੋ ਮੈਡਮ?
ਮੈਨੂੰ ਕੀ ਪਤਾ ਮੈਂ ਘਰ ਵੀ ਆ ਜਾਣਾ ਹੀ।
ਭਜਾ ਕੇ ਜਿਹੜੇ ਨਿਕਲ ਗਏ ਨੇ ਇੱਥੋਂ ਦੀ।
ਆ ਦੇਖੋ, ਹੱਥ ਹੀ ਪੈ ਰਿਹਾ।
ਸਿੱਧੀਆਂ ਤਸਵੀਰਾਂ ਗੜੇ ਤੋਂ ਤੁਹਾਨੂੰ ਦਿਖਾ ਰਹੇ ਆ ਜੀ।
ਮੈਂ ਤੇ ਨਾਲ ਵਿਆਹ ਕਰਾਇਆ ਹੋਇਆ, ਅਨਲੀਗਲ ਨਹੀਂ ਹੈਗੀ ਮੈਂ, ਅਨਲੀਗਲ ਨਹੀਂ ਹੈਗੀ ਮੈਂ, ਠੀਕ ਹੈ। ਉਹ ਨਿਕਲ ਗਿਆ। ਦੇਖੋ ਇਹਨੂੰ, ਇਹਨੂੰ ਕੋਈ ਸ਼ਰਮ ਨਹੀਂ ਹੈਗੀ।
ਭਾਈ ਮੈਡਮ, ਕੀ ਗੱਲਬਾਤ ਕੀ ਹੈ ਸਾਰੀ ਜੀ, ਦੱਸਿਓ।
ਇੱਕ ਸਾਲ ਤੋਂ ਬੰਦਾ ਮੈਨੂੰ ਚੀਟ ਕਰ ਰਿਹਾ, ਇੱਕ ਸਾਲ ਤੋਂ ਇਹ ਬੰਦਾ ਮੈਨੂੰ ਚੀਟ ਕਰ ਰਿਹਾ।
ਹੂੰ
ਇਹਨਾਂ ਮੈਂ ਵਿਆਹ ਕਰਾਇਆ ਹੋਇਆ, ਛੇ ਸਾਲ ਦੀ ਮੇਰੀ ਬੇਟੀ ਹੈ।
ਹੂੰ
ਇਹਨੇ ਮੈਨੂੰ ਕੁੱਟ ਮਾਰ ਕੇ ਜਨਾਨੀ ਕਰਕੇ ਘਰੋਂ ਕੱਢਤਾ।
ਕਿੱਥੇ ਰਹਿਣ ਵਾਲੇ ਮੈਡਮ ਤੁਸੀਂ?
ਮੈਂ ਗੜੇ ਦੀ ਰਹਿਣ ਵਾਲੀ ਆ।
ਅੱਛਾ ਜੀ।
ਇਹ ਵੀ ਗੜੇ ਦਾ ਰਹਿਣ ਵਾਲਾ ਹੈ।
ਤੇ ਇਹ ਲੜਕੀ ਕੌਣ ਹੈ ਜੀ, ਜਿਹੜੀ ਲੜਕੀ ਆਈ ਸੀ?
ਇਹ ਲੜਕੀ ਅਨਲੀਗਲ ਹੈ। ਆਪਣੇ ਬੰਦੇ ਨੂੰ ਤਲਾਕ ਦੇ।
ਹੂੰ
ਨਹੀਂ ਜਾਣ ਦੇਣਾ ਮੈਂ। ਸ਼ਕਲ ਦਿਖਾ ਦੀ, ਸ਼ਕਲ ਦਿਖਾ।
ਮੈਡਮ, ਮੌਕੇ ਦੇ ਵਿੱਚ ਵਿਵਾਦ ਹੋ ਰਿਹਾ ਕਾਫੀ।
ਪਰੇ ਹੋਇਆ, ਮੈਂ ਨਹੀਂ ਆ ਮੈਂ ਤੇ ਨਾਲ ਵਿਆਹ ਕਰਾਇਆ ਹੋਇਆ, ਅਨਲੀਗਲ ਨਹੀਂ ਹੈਗੀ ਮੈਂ, ਅਨਲੀਗਲ ਨਹੀਂ ਹੈਗੀ ਮੈਂ।
ਸਿੱਧੀਆਂ ਤਸਵੀਰਾਂ ਗੜੇ ਤੋਂ ਤੁਹਾਨੂੰ ਦਿਖਾ ਰਹੇ ਆ ਜੀ।
ਬੰਦਾ ਅਨਲੀਗਲ ਤਰੀਕੇ ਨਾਲ ਜਨਾਨੀ ਨਾਲ
ਸੋ ਦੋਸਤੋ, ਗੜੇ
ਤੋ ਦੇਖ ਸਕਦੇ
ਫੜਿਆ ਗਿਆ।
ਦੇ ਵਿੱਚ ਘਰ ਵਾਲੇ ਨੇ ਆਪਣਾ ਘਰ ਵਾਲਾ ਫੜਿਆ ਗੈਰ ਜਨਾਨੀ ਦੇ ਨਾਲ।
ਹੋ ਕਿ ਆਪਣੀ ਘਰ ਵਾਲੀ ਨੇ ਜਿਹੜਾ ਘਰ ਵਾਲਾ ਫੜ ਲਿਆ। ਦੇਖ ਸਕਦੇ ਹੋ ਗੜੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਆਹ ਦੇਖੋ ਜੀ, ਇੱਥੇ ਹੰਗਾਮਾ ਹੋ ਰਿਹਾ।
ਆ ਦੇਖੋ, ਜਨਾਨੀ ਹੈ, ਇਹਨੇ ਸਾਲ ਹੋ ਗਿਆ ਮੇਰੇ ਘਰ।
ਮੌਕੇ ਦੀਆਂ ਤਸਵੀਰਾਂ ਜੀ, ਗੜੇ ਦੇ ਵਿੱਚ ਘਰ ਵਾਲੇ ਨੇ ਫੜਿਆ ਆਪਣਾ ਘਰ ਵਾਲਾ ਗੈਰ ਮਰਦ ਦੇ ਨਾਲ।
ਸਾਂਝੀਆਂ ਕਰ ਰਹੇ ਹਾਂ ਸਿੱਧੀਆਂ ਇਸ ਵੇਲੇ ਦੀਆਂ।
ਆਹ ਦੇਖੋ ਸਿੱਧੀਆਂ ਤਸਵੀਰਾਂ ਮੌਕੇ ਦੀਆਂ, ਗੈਰ ਮਰਦ ਨਾਲ ਆਪਣਾ ਆਪਣੀ ਜਿਹੜਾ ਘਰ ਵਾਲਾ ਫੜਿਆ ਜਨਾਨੀ ਨੇ ਗੈਰ ਮਰਦ ਨਾਲ, ਸਾਲ ਹੋ ਗਿਆ ਸ਼ਾਇਦ ਬਾਹਰ ਰਹਿ ਰਿਹਾ ਜੀ।
ਘਰ ਵਾਲੀ ਨੇ ਘਰ ਵਾਲਾ ਫੜ ਲਿਆ ਗੜੇ ਦੇ ਵਿੱਚ। ਤੇ ਦੇਖ ਸਕਦੇ ਹੋ ਫੜਿਆ ਗਿਆ। ਇੱਕ ਜਿਹੜੀ ਹੈ ਮਹਿਲਾ ਦੇ ਉੱਤੇ ਆਰੋਪ ਲੱਗ ਰਿਹਾ ਕਿ ਉਹ ਮਹਿਲਾ ਜਿਹੜੀ ਹੈ ਆਈ ਸੀਗੀ ਮੌਕੇ ਦੱਸੀ ਜਾ ਰਹੀ ਹੈ।
ਦੇਖੋ ਮੌਕੇ ਦੀਆਂ ਤਸਵੀਰਾਂ, ਸਿੱਧੀਆਂ ਤਸਵੀਰਾਂ ਗੜੇ ਤੋਂ ਤੁਹਾਨੂੰ ਦਿਖਾ ਰਹੇ ਆ ਜੀ।
ਤਸਵੀਰਾਂ
ਆ ਦੇਖੋ, ਮਾਰਨ ਤੱਕ ਜਾ ਰਿਹਾ ਮੈਨੂੰ। ਦੇਖੋ, ਆ ਦੇਖੋ, ਇਹ ਜਨਾਨੀ ਨੇ ਮੇਰਾ ਘਰ ਖਰਾਬ ਕੀਤਾ ਹੋਇਆ।
ਕੀ ਗੱਲਬਾਤ ਕੀ ਹੋਈ ਮੈਡਮ? ਕੀ ਸਾਰੀ ਗੱਲਬਾਤ ਹੈਗੀ?
ਦੇਖੋ, ਇਹ ਜਨਾਨੀ ਮੈਨੂੰ ਧਮਕੀਆਂ ਦਵਾਉਂਦੀ, ਕਹਿੰਦੀ ਮੈਂ ਤੈਨੂੰ ਛੱਡਣਾ ਨਹੀਂ, ਆਪਣੇ ਬੰਦੇ ਨੂੰ ਤਲਾਕ ਦੇ।
ਹੂੰ
ਨਹੀਂ ਜਾਣ ਦੇਣਾ ਮੈਂ। ਸ਼ਕਲ ਦਿਖਾ ਦੀ, ਸ਼ਕਲ ਦਿਖਾ। ਇਹ ਬੰਦੇ ਨੇ ਹੁਣੇ
ਮੈਡਮ ਕਹਿਣਾ ਚਾਹੁੰਦੇ ਹੋ ਮੈਡਮ?
ਮੈਨੂੰ ਕੀ ਪਤਾ ਮੈਂ ਘਰ ਵੀ ਆ ਜਾਣਾ ਹੀ।
ਭਜਾ ਕੇ ਜਿਹੜੇ ਨਿਕਲ ਗਏ ਨੇ ਇੱਥੋਂ ਦੀ।
ਆ ਦੇਖੋ, ਹੱਥ ਹੀ ਪੈ ਰਿਹਾ
ਦੋਸਤੋ, ਕੀ ਕਹੋਗੇ ਇਸ ਘਟਨਾ ਬਾਰੇ ਤੇ ਅਜਿਹੀਆਂ ਹੁੰਦੀਆਂ ਹਰ ਰੋਜ਼ ਨਵੀਆਂ-ਨਵੀਆਂ ਘਟਨਾਵਾਂ ਬਾਰੇ ਕੀ ਕਹਿਣਾ ਤੁਹਾਡਾ, ਜਿਸ ਦੇ ਨਾਲ ਰਿਸ਼ਤਿਆਂ ਅਤੇ ਸਮਾਜ ਦੇ ਵਿੱਚ ਇੱਕ ਵੱਡੀ ਗਿਰਾਵਟ ਆ ਰਹੀ ਹੈ ਇਸ ਤਰ੍ਹਾਂ ਦੀਆਂ ਘਟਨਾਵਾਂ ਦੇ ਸਾਹਮਣੇ ਆਉਣ ਦੇ ਨਾਲ? ਤੇ ਉੱਥੇ ਹੀ ਇਸ ਔਰਤ ਵੱਲੋਂ ਜੋ ਐਕਸ਼ਨ ਲਿਆ ਗਿਆ ਹੈ, ਕੀ ਤੁਸੀਂ ਉਸ ਨੂੰ ਸਹੀ ਮੰਨਦੇ ਹੋ? ਤਾਂ ਕਮੈਂਟਾਂ ਦੇ ਵਿੱਚ ਯੈਸ ਟਾਈਪ ਕਰਨਾ ਤੇ ਜੇਕਰ ਤੁਹਾਨੂੰ ਲੱਗਦਾ ਗਲਤ ਹੈ ਤਾਂ ਕਮੈਂਟਾਂ ਦੇ ਵਿੱਚ ਨੋ ਟਾਈਪ ਕਰਨਾ। ਤੇ ਤੁਹਾਨੂੰ ਕੀ ਲੱਗਦਾ ਕਿ ਇਸ ਮੌਕੇ ਤੇ ਕੀ ਹੋਣਾ ਚਾਹੀਦਾ ਸੀ, ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸਣਾ। ਤੇ ਫਿਲਹਾਲ ਇਸ ਖਾਸ ਅਪਡੇਟ ਵਿੱਚ ਇੰਨਾ ਹੀ। ਆਓ ਜਾਂਦੇ ਜਾਂਦੇ ਦੇਖੋ ਇਹ ਪੂਰੀ ਵੀਡੀਓ। ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ ਤੇ ਜਿਹੜੇ ਦੋਸਤ ਨਵੇਂ ਨੇ, ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ।
ਮੈਂ ਬੰਦਾ ਅਨਲੀਗਲ ਤਰੀਕੇ ਨਾਲ ਜਨਾਨੀ ਨਾਲ
ਸੋ ਦੋਸਤੋ, ਗੜੇ ਦੇ
ਤੋ
ਫੜਿਆ ਗਿਆ।
ਵਿੱਚ ਘਰ ਵਾਲੇ ਨੇ ਆਪਣਾ ਘਰ ਵਾਲਾ ਫੜਿਆ ਗੈਰ ਜਨਾਨੀ ਦੇ ਨਾਲ।
ਦੇਖ ਸਕਦੇ ਹੋ ਕਿ ਆਪਣੀ ਘਰਵਾਲੀ ਨੇ ਜਿਹੜਾ ਘਰ ਵਾਲਾ ਫੜ ਲਿਆ, ਦੇਖ ਸਕਦੇ ਹੋ ਗੜੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਆਹ ਦੇਖੋ ਜੀ, ਇੱਥੇ ਹੰਗਾਮਾ ਹੋ ਰਿਹਾ।
ਆਹ ਦੇਖੋ, ਆਹ ਜਨਾਨੀ ਹੈ, ਇਹਨੇ ਸਾਲ ਹੋ ਗਿਆ ਮੇਰੇ ਘਰ।
ਮੌਕੇ ਦੀਆਂ ਤਸਵੀਰਾਂ ਜੀ, ਗੜੇ ਦੇ ਵਿੱਚ ਘਰ ਵਾਲੇ ਨੇ ਫੜਿਆ ਆਪਣਾ ਘਰ ਵਾਲਾ ਗੈਰ ਮਰਦ ਦੇ ਨਾਲ।
ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਸਿੱਧੀਆਂ ਇਸ ਵੇਲੇ ਦੀਆਂ।
ਆਹ ਦੇਖੋ ਸਿੱਧੀਆਂ ਤਸਵੀਰਾਂ ਮੌਕੇ ਦੀਆਂ, ਗੈਰ ਮਰਦ ਆਪਣਾ ਆਪਣੀ ਜਿਹੜਾ ਘਰ ਵਾਲਾ ਫੜਿਆ ਜਨਾਨੀ ਨੇ ਗੈਰ ਮਰਦ ਨਾਲ, ਸਾਲ ਹੋ ਗਿਆ ਸ਼ਾਇਦ ਬਾਹਰ ਰਹਿ ਰਿਹਾ ਜੀ।
ਘਰਵਾਲੀ ਨੇ ਘਰ ਵਾਲਾ ਫੜ ਲਿਆ ਗੜੇ ਦੇ ਵਿੱਚ। ਤੋ ਦੇਖ ਸਕਦੇ ਹੋ ਇੱਕ ਜਿਹੜੀ ਹੈ ਮਹਿਲਾ ਦੇ ਉੱਤੇ ਆਰੋਪ ਲੱਗ ਰਿਹਾ ਕਿ ਉਹ ਮਹਿਲਾ ਜਿਹੜੀ ਹੈ ਆਈ ਸੀਗੀ ਮੌਕੇ ਤਸਵੀਰਾਂ
ਦੇਖੋ ਮੌਕੇ ਦੀਆਂ ਤਸਵੀਰਾਂ, ਸਿੱਧੀਆਂ ਤਸਵੀਰਾਂ ਗੜੇ ਤੋਂ ਤੁਹਾਨੂੰ ਦਿਖਾ ਰਹੇ ਆ ਜੀ।
ਆ ਦੇਖੋ, ਮਾਰਨ ਤੱਕ ਜਾ ਰਿਹਾ ਮੈਨੂੰ, ਦੇਖੋ, ਆ ਦੇਖੋ,
ਕੀ ਗੱਲਬਾਤ ਕੀ ਹੋਈ ਮੈਡਮ? ਕੀ ਸਾਰੀ ਗੱਲਬਾਤ ਹੈ ਜੀ?
ਮੈਡਮ
ਇਹ ਜਨਾਨੀ ਨੇ ਮੇਰਾ ਘਰ ਖਰਾਬ ਕੀਤਾ ਹੋਇਆ। ਦੇਖੋ, ਇਹ ਜਨਾਨੀ ਮੈਨੂੰ ਧਮਕੀਆਂ ਦਵਾਉਂਦੀ, ਕਹਿੰਦੀ ਮੈਂ ਤੈਨੂੰ ਛੱਡਣਾ ਨਹੀਂ, ਆਪਣੇ ਬੰਦੇ ਨੂੰ ਤਲਾਕ ਦੇ।
ਹੂੰ
ਨਹੀਂ ਜਾਣ ਦੇਣਾ ਮੈਂ। ਸ਼ਕਲ ਦਿਖਾ ਦੀ, ਸ਼ਕਲ ਦਿਖਾ। ਇਹ ਬੰਦੇ ਨੇ
ਕਹਿਣਾ ਚਾਹੁੰਦੇ ਹੋ ਮੈਡਮ?
ਘਰ ਵੀ ਪਤਾ, ਮੈਂ ਘਰ ਵੀ ਆ ਜਾਣਾ ਹੀ।
ਭਜਾ ਕੇ ਜਿਹੜੇ ਨਿਕਲ ਗਏ ਨੇ ਇੱਥੋਂ ਦੀ।
ਆ ਦੇਖੋ, ਹੱਥ ਹੀ ਪੈ ਰਿਹਾ।
ਸਿੱਧੀਆਂ ਤਸਵੀਰਾਂ ਗੜੇ ਤੋਂ ਤੁਹਾਨੂੰ ਦਿਖਾ ਰਹੇ ਆ ਜੀ।
ਮੈਂ ਤੇ ਨਾਲ ਵਿਆਹ ਕਰਾਇਆ ਹੋਇਆ, ਅਨਲੀਗਲ ਨਹੀਂ ਹੈਗੀ ਮੈਂ, ਅਨਲੀਗਲ ਨਹੀਂ ਹੈਗੀ ਮੈਂ, ਠੀਕ ਹੈ।
ਪਿੱਛੋਂ
ਉਹ ਨਿਕਲ ਗਿਆ, ਦੇਖੋ ਇਹਨੂੰ, ਇਹਨੂੰ ਕੋਈ ਸ਼ਰਮ ਨਹੀਂ ਹੈਗੀ।
ਮੈਡਮ, ਕੀ ਗੱਲਬਾਤ ਕੀ ਹੈ ਸਾਰੀ ਜੀ, ਦੱਸਿਓ।
ਇੱਕ ਸਾਲ ਤੋਂ ਬੰਦਾ ਮੈਨੂੰ ਚੀਟ ਕਰ ਰਿਹਾ, ਇੱਕ ਸਾਲ ਤੋਂ ਇਹ ਬੰਦਾ ਮੈਨੂੰ ਚੀਟ ਕਰ ਰਿਹਾ।
ਹੂੰ
ਇਹਨਾਂ ਮੈਂ ਵਿਆਹ ਕਰਾਇਆ ਹੋਇਆ, ਛੇ ਸਾਲ ਦੀ ਮੇਰੀ ਬੇਟੀ ਹੈ।
ਹੂੰ ਹੂੰ
ਇਹਨੇ ਮੈਨੂੰ ਕੁੱਟ ਮਾਰ ਕੇ ਜਨਾਨੀ ਕਰਕੇ ਘਰੋਂ ਕੱਢਤਾ।
ਕਿੱਥੇ ਰਹਿਣ ਵਾਲੇ ਮੈਡਮ ਤੁਸੀਂ?
ਮੈਂ ਗੜੇ ਦੀ ਰਹਿਣ ਵਾਲੀ ਆ, ਇਹ ਵੀ ਗੜੇ ਦਾ ਰਹਿਣ ਵਾਲਾ ਹੈ।
ਅੱਛਾ ਜੀ, ਤੇ ਇਹ ਲੜਕੀ ਕੌਣ ਹੈ ਜੀ ਜਿਹੜੀ ਲੜਕੀ ਆਈ ਸੀ?
ਇਹ ਲੜਕੀ ਅਨਲੀਗਲ ਹੈ। ਆਪਣੇ ਬੰਦੇ ਨੂੰ ਤਲਾਕ ਦੇ।
ਹੂੰ
ਨਹੀਂ ਜਾਣ ਦੇਣਾ ਮੈਂ। ਸ਼ਕਲ ਦਿਖਾ ਦੀ, ਸ਼ਕਲ ਦਿਖਾ।
ਮੈਡਮ, ਮੌਕੇ ਦੇ ਵਿੱਚ ਵਿਵਾਦ ਹੋ ਰਿਹਾ ਕਾਫੀ।
ਪਰੇ ਹੋਇਆ, ਮੈਂ ਨਹੀਂ ਜਾਣ ਦੇਣਾ।
ਸਿੱਧੀਆਂ ਤਸਵੀਰਾਂ ਗੜੇ ਤੋਂ ਤੁਹਾਨੂੰ ਦਿਖਾ ਰਹੇ ਆ ਜੀ।
ਮੈਂ ਤੇ ਨਾਲ ਵਿਆਹ ਕਰਾਇਆ ਹੋਇਆ, ਅਨਲੀਗਲ ਨਹੀਂ ਹੈਗੀ ਮੈਂ, ਅਨਲੀਗਲ ਨਹੀਂ ਹੈਗੀ ਮੈਂ।
ਪਿੱਛੋਂ
ਬੰਦਾ ਅਨਲੀਗਲ ਤਰੀਕੇ ਨਾਲ ਜਨਾਨੀ ਨਾਲ
ਸੋ ਦੋਸਤੋ, ਗੜੇ ਦੇ
ਤੋ
ਫੜਿਆ ਗਿਆ।
ਵਿੱਚ ਘਰ ਵਾਲੇ ਨੇ ਆਪਣਾ ਘਰ ਵਾਲਾ ਫੜਿਆ ਗੈਰ ਜਨਾਨੀ ਦੇ ਨਾਲ।
ਦੇਖ ਸਕਦੇ ਹੋ ਕਿ ਆਪਣੀ ਘਰ ਵਾਲੀ ਨੇ ਜਿਹੜਾ ਘਰ ਵਾਲਾ ਫੜ ਲਿਆ, ਦੇਖ ਸਕਦੇ ਹੋ ਗੜੇ ਦੀਆਂ ਤਸਵੀਰਾਂ ਤੁਹਾਨੂੰ
ਆਹ ਦੇਖੋ ਜੀ, ਇੱਥੇ ਹੰਗਾਮਾ ਹੋ ਰਿਹਾ।
ਆਹ ਦੇਖੋ, ਆਹ ਜਨਾਨੀ ਹੈ, ਇਹਨੇ ਸਾਲ ਹੋ ਗਿਆ ਮੇਰੇ ਘਰ।
ਮੌਕੇ ਦੀਆਂ ਤਸਵੀਰਾਂ ਜੀ, ਗੜੇ ਦੇ ਵਿੱਚ ਘਰ ਵਾਲੇ ਨੇ ਫੜਿਆ ਆਪਣਾ ਘਰ ਵਾਲਾ ਗੈਰ ਮਰਦ ਦੇ ਨਾਲ।
ਸਾਂਝੀਆਂ ਕਰ ਰਹੇ ਹਾਂ ਸਿੱਧੀਆਂ ਇਸ ਵੇਲੇ ਦੀਆਂ।
ਆਹ ਦੇਖੋ ਸਿੱਧੀਆਂ ਤਸਵੀਰਾਂ ਮੌਕੇ ਦੀਆਂ, ਗੈਰ ਮਰਦ ਨਾਲ ਆਪਣਾ ਆਪਣੀ ਜਿਹੜਾ ਘਰ ਵਾਲਾ ਫੜਿਆ ਜਨਾਨੀ ਨੇ ਗੈਰ ਮਰਦ ਨਾਲ, ਸਾਲ ਹੋ ਗਿਆ ਸ਼ਾਇਦ ਬਾਹਰ ਰਹਿ ਰਿਹਾ ਜੀ।
ਘਰ ਵਾਲਾ ਫੜ ਲਿਆ ਗੜੇ ਦੇ ਵਿੱਚ। ਤੋ ਦੇਖ ਸਕਦੇ ਹੋ ਇੱਕ ਜਿਹੜੀ ਹੈ ਮਹਿਲਾ ਦੇ ਉੱਤੇ ਆਰੋਪ ਲੱਗ ਰਿਹਾ ਕਿ ਉਹ ਮਹਿਲਾ ਜਿਹੜੀ ਹੈ ਆਈ ਸੀਗੀ ਮੌਕੇ
ਦੇਖੋ ਮੌਕੇ ਦੀਆਂ ਤਸਵੀਰਾਂ, ਸਿੱਧੀਆਂ ਤਸਵੀਰਾਂ ਗੜੇ ਤੋਂ ਤੁਹਾਨੂੰ ਦਿਖਾ ਰਹੇ ਆ ਜੀ।
ਆ ਦੇਖੋ, ਮਾਰਨ ਤੱਕ ਜਾ ਰਿਹਾ ਮੈਨੂੰ, ਦੇਖੋ, ਆ ਦੇਖੋ, ਇਹ ਜਨਾਨੀ ਨੇ ਮੇਰਾ ਘਰ ਖਰਾਬ ਕੀਤਾ ਹੋਇਆ।
ਕੀ ਗੱਲਬਾਤ ਕੀ ਹੋਈ ਮੈਡਮ? ਕੀ ਸਾਰੀ ਗੱਲਬਾਤ ਹੈ ਜੀ?
ਦੇਖੋ, ਇਹ ਜਨਾਨੀ ਮੈਨੂੰ ਧਮਕੀਆਂ ਦਵਾਉਂਦੀ, ਕਹਿੰਦੀ ਮੈਂ ਤੈਨੂੰ ਛੱਡਣਾ ਨਹੀਂ, ਆਪਣੇ ਬੰਦੇ ਨੂੰ ਤਲਾਕ ਦੇ।
ਹੂੰ।
ਨਹੀਂ ਜਾਣ ਦੇਣਾ ਮੈਂ। ਸ਼ਕਲ ਦਿਖਾ ਦੀ, ਸ਼ਕਲ ਦਿਖਾ। ਇਹ ਬੰਦੇ ਨੇ
ਕਹਿਣਾ ਚਾਹੁੰਦੇ ਹੋ ਮੈਡਮ?
ਘਰ ਵੀ ਪਤਾ, ਮੈਂ ਘਰ ਵੀ ਆ ਜਾਣਾ ਹੀ।
ਭਜਾ ਕੇ ਜਿਹੜੇ ਨਿਕਲ ਗਏ ਨੇ ਇੱਥੋਂ ਦੀ।
ਆ ਦੇਖੋ, ਹੱਥ ਹੀ ਪੈ ਰਿਹਾ।